ਚੱਲੀ ਤੇ ਹੈਗੀ ਆਂ। ਭੈਣ ਵਾਰੀ ਤਾਂ ਭਾਈ ਬਥੇਰਾ ਕਦਰ ਸੀ, ਸਾਰੇ ਪੁੱਛਦੇ ਸੀ, ਬਥੇਰਾ ਕਰਦੇ ਸੀ। ਭਣੇਵਾਂ ਤਾਂ ਬਥੇਰਾ ਚੰਗਾ ਹੈ, ਬਹੂਆਂ ਦੇ ਗਾਂਹ ਵੱਲ ਸੇ। ਕੀ ਪਤਾ ਹੁਣ ਉਹ ਕਿਹੋ ਜਿਹੀਆਂ ਤੇ ਕਿਹੋ ਜਿਹੀਆਂ ਨਹੀਂ, ਪਰ ਅੱਗੇ ਤਾਂ ਬਥੇਰੀਆਂ ਚੰਗੀਆਂ ਸੀ, ਭੈਣ ਦੇ ਹੁੰਦਿਆਂ ਕਦਰ ਸੀ। ਹੁਣ ਚੱਲ ਕੋਈ ਨਾ, ਜਾਨੇ ਆਂ, ਇੱਕ ਵਾਰ ਪਤਾ ਤੇ ਵੇਖ ਕੇ ਤਾਂ ਆਈਏ, ਭਲਾ ਕਿਹੋ ਜਿਹੀਆਂ ਕਿਹੋ ਜਿਹੀਆਂ ਨਹੀਂ। ਚੱਲ ਕੋਈ ਨਹੀਂ, ਘਰੇ ਤਾਂ ਚੱਲੀਏ, ਚਾਹ ਪਾਣੀ ਤਾਂ ਪੁੱਛਣਗੇ, ਐਡੀਆਂ ਵੀ ਨਹੀਂ ਮਾੜੀਆਂ ਜਿਹੜੀਆਂ ਚਾਹ ਹੀ ਨਾ ਪੁੱਛਣਗੀਆਂ। ਘਰ ਗਏ ਨੂੰ ਤਾਂ ਸਾਰਾ ਹੀ ਪੁੱਛ ਲੈਂਦਾ। ਕਹਿਣਗੇ ਤਾਂ ਸਹੀ, ਤੂੰ ਫੋਨ ਕਰ ਦਿੰਦੀ ਤੇ ਕੋਈ ਨਾ ਅਸੀਂ ਤੈਨੂੰ ਲੈ ਆਉਂਦੇ। ਤੇ ਕਹਿੰਦੇ ਕੀ, ਮੈਂ ਮੁੰਡਾ ਮੈਨੂੰ ਉੱਥੋਂ ਟੱਕਰ ਗਿਆ ਗੁਆਂਢੀਆਂ ਦਾ, ਤੇ ਉਹ ਮੈਨੂੰ ਲੈ ਆਇਆ। ਕਹਿੰਦਾ, ਚੱਲ ਮਾਸੀ, ਮੈਂ ਤੈਨੂੰ ਸਿਆਣ ਲਿਆ, ਤੂੰ ਉਹਨਾਂ ਦੀ ਮਾਸੀ ਹੈ ਤੇ ਸਾਡੀ ਵੀ ਮਾਸੀ ਹੈ। ਤੇ ਉਹ ਮੈਨੂੰ ਲੈ ਆਇਆ। ਚੱਲ ਕੋਈ ਨਾ। ਬੈਠੀ ਤਾਂ ਹੋਈ ਏ।
ਹਾਏ ਨੀ ਮਾਸੀ, ਤੂੰ ਆ ਗਈ?
ਹੋਰ ਮੈਂ ਕਿਹਾ ਮੈਂ ਹੀ ਆਈ ਆਂ, ਤੁਸੀਂ ਕਦੇ ਨਹੀਂ ਆਏ ਤੇ ਮੈਂ ਹੀ ਮਿਲ ਕੇ ਆਵਾਂ।
ਨਹੀਂ, ਆਹ ਤਾਂ ਵਧੀਆ ਕੀਤਾ ਮਾਸੀ, ਤੂੰ ਕਿੱਧਰੋਂ ਆ ਗਈ ਏ?
ਮੈਂ ਵੇਖ ਲਓ ਤੁਹਾਨੂੰ ਛਾਪਾ ਮਾਰ ਲਿਆ। ਮੈਂ ਕਿਹਾ ਭੈਣ ਦੇ ਹੁੰਦਿਆਂ ਤਾਂ ਬਥੇਰਾ ਕਦਰ ਸੀ, ਬਹੂਆਂ ਕਰਦੀਆਂ, ਹੁਣ ਪਤਾ ਨਹੀਂ ਕਿਹੋ ਜਿਹਾ, ਕੋਈ ਪੁੱਛਦਾ ਕਿ ਨਹੀਂ ਪੁੱਛਦਾ।
ਤੂੰ ਕਿਵੇਂ ਮਾਸੀ ਆ ਗਈ ਏ?
ਹਾਏ ਕੁੜੇ, ਏਦਾਂ ਬੋਲਦੀ ਤਾਂ ਜੇ ਮੇਰੀ ਭੈਣ ਹੁੰਦੀ ਤਾਂ ਐਂ ਥੋੜਾ ਉਹਨੇ ਕਹਿਣਾ ਸੀ ਵੀ ਤੂੰ ਕਿਵੇਂ ਆ ਗਈ। ਨੀ ਮੈਂ ਆ ਨਹੀਂ ਸਕਦੀ, ਮੇਰੇ ਭਾਂਜੇ ਦਾ ਘਰ ਏ।
ਓ ਨਹੀਂ ਤੇ ਮਤਲਬ, ਤੂੰ ਤਾਂ ਪੁੱਠਾ ਹੀ ਮਤਲਬ ਪਾ ਲਿਆ। ਮੈਂ ਤਾਂ ਵੈਸੇ ਹੀ ਤੈਨੂੰ ਪੁੱਛ ਬੈਠੀ ਵੀ ਤੂੰ ਕਿਵੇਂ ਆਈ ਏ?
ਨਹੀਂ ਪੁੱਤ, ਐਂ ਥੋੜਾ ਪੁੱਛੀਦਾ, ਤੂੰ ਤਾਂ ਫੜਾ ਸੋਟਾ ਮਾਰਿਆ। ਹੁਣ ਮੈਂ ਪਿੱਛੇ ਚਲੀ ਜਾਵਾਂ, ਆ ਗਈ ਆਂ ਤਾਂ?
ਨਹੀਂ, ਪਿੱਛੇ ਕਾਹਤੋਂ ਜਾਣਾ, ਤੂੰ ਅੰਦਰ ਆ ਤਾਂ। ਕੀ ਮਾਸੀ, ਜਵਾਕਾਂ ਜੋਗੇ ਚੀਜ਼ ਲੈ ਆਈ ਏ?
ਕੁੜੇ, ਚੀਜ਼ ਕਿੱਥੋਂ ਮੈਂ ਲੈ ਆਈ? ਘਰੋਂ ਤਾਂ ਮੈਂ ਲੜ ਬੋਲ ਕੇ ਆਈ ਆਂ ਨੂੰਹਾਂ ਨਾਲ।
ਕਾਹਤੋਂ ਲੜ ਕੇ ਆ ਗਈ ਨੂੰਹ?
ਭੈਣਾਂ ਬਥੇਰੀਆਂ ਕਪੱਤੀਆਂ, ਅੱਗੋਂ ਪੈਂਦੀਆਂ ਗਲ ਨੂੰ, ਕਹਿੰਦੀਆਂ ਮੇਰੀ ਤਾਂ ਮਾਂ ਇਹੋ ਜਿਹੀ ਸੀ, ਵੈਰੀਆਂ 'ਚ ਵਸਣ ਵਾਲੀ ਸੀ। ਮੇਰੀ ਮਾਂ ਇਹੋ ਜਿਹੀ ਸੀ, ਕਿਤੇ ਰਾਹ ਜਾਂਦੇ ਨੂੰ ਰੋਟੀਆਂ ਖਵਾਉਂਦੀ ਸੀ, ਚਾਵਾਂ ਪਿਆਉਂਦੀ ਸੀ, ਐਡੇ ਭਲੇ ਕਰਦੀ ਸੀ। ਤੇ ਮੈਂ ਕਿਹਾ ਤੂੰ ਕਿਉਂ ਨਹੀਂ ਭਲੇ ਕਰਦੀ? ਤੂੰ ਤਾਂ ਆਪਣੀ ਸੱਸ ਨੂੰ ਪਾਣੀ ਨਹੀਂ ਦਿੰਦੀ ਤੇ ਤੂੰ ਭਲੇ ਕਰਦੀ ਕਿਉਂ ਨਹੀਂ? ਇੱਥੋਂ ਭੈਣੇ ਮੇਰੇ ਤੂੰ ਤੂੰ ਤੇ ਮੈਂ ਮੈਂ ਹੋ ਗਈ, ਤੇ ਇੱਥੋਂ ਲੜ ਪਈਆਂ ਤੇ ਮੈਂ ਕਿਹਾ ਫਿਰ ਮੈਂ ਆਪਦੇ ਭਾਂਜੇ ਕੋਲ ਜਾਨੀ ਆਂ।
ਫਿਰ ਹੋ ਗਿਆ, ਨੂੰਹਾਂ ਨੇ ਚਾਰ ਕਹਿ ਲਈਆਂ ਤਾਂ ਜਰਨੀ ਵੀ ਪੈਂਦੀ ਆ, ਜਿੱਥੇ ਆਪਾਂ ਰੋਟੀ ਪਾਣੀ ਖਾਣੀ ਆ, ਉੱਥੇ ਚਾਰ ਸੁਣਨੀ ਵੀ ਚਾਹੀਦੀ ਹੁੰਦੀ ਆ।
ਹਾਂ ਕੁੜੇ, ਕੋਈ ਗੱਲ ਵੀ ਹੋਵੇ ਤਾਂ ਸਵੇ ਵੀ ਐਵੇਂ ਕਿੱਦਾਂ ਮੈਂ ਸਹੀ ਜਾਵਾਂ? ਬਿਨ ਫਾਲਤੂ ਗੱਲਾਂ ਕਰਦੀਆਂ ਨੇ, ਐਵੇਂ ਲਾ ਲਾ ਕੇ ਚੁਬਕਾਂ ਮੈਨੂੰ ਲਾਉਂਦੀਆਂ। ਮੈਂ ਕਿਵੇਂ ਚੁਬਕਾਂ ਲਵਾਵਾਂ, ਦੱਸ ਮੈਨੂੰ, ਤੂੰ ਆਪ ਸਿਆਣੀ ਏ। ਤੂੰ ਤਾਂ ਉਹਨਾਂ ਦੀ ਸਾਈਡ ਲੈਣੀ ਏ, ਮੇਰੀ ਨਹੀਂ ਲੈਣੀ। ਮੈਂ ਤਾਂ ਹਾਲੇ 10 ਦਿਨ ਤੇਰੇ ਕੋਲ ਰਹਿਣਾ ਸੀ, ਤੂੰ ਤਾਂ ਮੈਨੂੰ ਹੁਣੇ ਇਹੋ ਜਿਹੀਆਂ ਗੱਲਾਂ ਕਰਨ ਲੱਗ ਪਈ। 10 ਦਿਨ ਕਿੱਥੋਂ ਰੱਖ ਲਏਂਗੀ ਤੂੰ ਮੈਨੂੰ?
ਓ ਨਹੀਂ ਮਾਸੀ, ਮੈਂ ਤਾਂ ਵੈਸੇ ਹੀ ਕਹਿ ਬੈਠੀ, ਤੂੰ ਤਾਂ ਮੇਰੀ ਗੱਲ ਦਾ ਗੁੱਸਾ ਹੀ ਬਣਾ ਗਈ ਏ। ਗੁੱਸਾ ਨਾ ਕਰ ਤੂੰ ਮੇਰੀ ਗੱਲ ਦਾ।
ਪੁੱਤ, ਗੱਲ ਹੀ ਤੂੰ ਗੁੱਸੇ ਵਾਲੀ ਕੀਤੀ ਵੀ ਭਾਈ ਵੇਖ ਕੇ ਤੈਨੂੰ ਹੌਲ ਪੈ ਗਿਆ ਵੀ ਮਾਸੀ ਨੇ ਕਹਿਤਾ ਮੈਂ 10 ਦਿਨ ਰਹਿਣਾ।
ਲੈ ਫੇਰ ਕੀ ਹੋ ਗਿਆ, ਰਹਿ ਲੈ ਤੂੰ 10 ਦਿਨ, ਅਸੀਂ ਤੁਹਾਨੂੰ ਕਦੇ ਰੋਕਿਆ ਵੀ 10 ਦਿਨ ਤੂੰ ਕਹਿ?
ਫੇਰ ਹੁਣ ਮੈਨੂੰ ਧੁੱਪੇ ਹੀ ਖਿਲਾਰੀ ਰੱਖੇਂਗੀ ਕਿ ਘਰੇ ਵੀ ਲੈ ਕੇ ਜਾਏਂਗੀ ਅੰਦਰ?
ਚੱਲ ਆ ਜਾ, ਚਾਹ ਪਾਣੀ ਬਣਾਉਣੀ, ਆ ਜਾ, ਪਾਣੀ ਪੂਣੀ ਦੇਨੀ ਮਾੜਾ ਮੋਟਾ, ਠੰਡੀ ਠੰਡੀ ਹੋ। ਬਾਹਲੀ ਗਰਮ ਸੁਭਾਅ ਦੀ ਤੂੰ ਤਾਂ, ਬੋਲੀ ਜਾਨੀ ਐਵੇਂ।
ਆਇਆ ਹੀ ਨਹੀਂ ਅਜੇ ਤੱਕ। ਮਾਸੀ ਆ ਗਈ, ਉਹਨੂੰ ਕਿੱਥੋਂ ਪਤਾ ਲੱਗਿਆ ਹੋਣਾ ਮਾਸੀ ਆਈ ਹੈ, ਤੇ ਕੁਛ ਨਾ ਕੁਛ ਮੰਗਾ ਲੈਂਦੀ, ਫਿਰ ਮਾਸੀ ਨੇ ਗੁੱਸੇ ਹੋਣਾ, ਵੇਲਾ ਚਾਹ ਲੁੱਖੀ ਪਿਆਤੀ। ਮੇਰੀਆਂ ਨੂੰਹਾਂ ਵੀ ਉਵੇਂ ਕਰਦੀਆਂ ਤੇ ਹੁਣ ਇਹਨੇ ਵੀ ਐਵੇਂ ਹੀ ਕਰਤਾ ਵਾ। ਹੁਣ ਚਾਹ ਤਾਂ ਕਿਸੇ ਚੀਜ਼ ਨਾਲ ਪਿਆਉਣੀ ਪੈਣੀ, ਹੋਰ ਕੋਈ ਵਿਖਦਾ ਵੀ ਨਹੀਂ, ਜਾਂ ਕਿਸੇ ਕੋਲ ਮੰਗਾ ਲਾ। ਉਹ ਵੀ ਹੁਣ ਖਰੇ ਕਿੰਨਾ ਕੁ ਟਾਈਮ ਲਾ ਕੇ ਆਉਂਦਾ। ਤੇ ਉਹ ਕੌਣ ਤੁਰਿਆ ਆਉਂਦਾ ਵਾ? ਹਾਂ, ਇਹਦਾ ਡੈਡੀ ਆ, ਹਾਂ ਉਹੀ ਹੀ ਆਉਂਦਾ ਪਿਆ। ਚੱਲ ਇਹਨੂੰ ਇੱਥੋਂ ਹੀ ਮੋੜ ਦੇਣੀ, ਇਹਨੂੰ ਕਹਿੰਦੀ ਛੇਤੀ ਚੀਜ਼ ਲੈ ਮਾਸੀ ਜੋ ਟਾਈਮ ਹੀ ਲਾਇਆ ਜੇ।
ਚੱਲ ਟਾਈਮ ਤਾਂ ਫਿਰ ਲੱਗ ਹੀ ਜਾਂਦਾ। ਕਿਵੇਂ ਸੀ?
ਤੇ ਉਹ ਮਾਸੀ ਆਈ ਘਰੇ।
ਮਾਸੀ ਆਈ ਹੈ?
ਹਾਂ, ਮਾਸੀ ਆਈ ਆ, ਹੁਣੇ ਆਈ।
ਇਹ ਕਿਵੇਂ ਆਈ ਮਾਸੀ?
ਮਾਸੀ ਆਪਦੀ ਨੂੰਹ ਨਾਲ ਲੜ ਲੁੜ ਕੇ ਆ ਗਈ। ਉਹ ਕਹਿੰਦੀ ਮੈਂ ਨੂੰਹ ਨਾਲ ਲੜ ਕੇ ਆਈ ਆਪਦੀ ਨਾਲ, ਤੇ 10 ਦਿਨ ਇੱਥੇ ਰਹਿਣ ਵਾਸਤੇ ਆ ਗਈ।
ਨਹੀਂ, ਆਹ ਉਮਰ ਦੇ ਵਿੱਚ ਬੰਦਾ ਚੰਗਾ ਲੱਗਦਾ ਨੋਹਾਂ ਨਾਲ ਲੜਦਾ ਹੋਇਆ?
ਹਾਂ, ਦੋ ਹੱਥ ਤਾੜੀ ਵੱਜਦੀ, ਇੱਕ ਹੱਥ ਥੋੜਾ ਤਾੜੀ ਵੱਜਦੀ। ਉਹ ਕੱਲਾ ਨੂੰਹ ਦਾ ਹੀ ਕਸੂਰ ਗਿਣੀ ਜਾਂਦੀ, ਕਹਿੰਦੀ ਮੈਂ ਤਾਂ ਕੁਛ ਬੋਲੀ ਕੋਨੀ ਗੀ।
ਉਹ ਨਹੀਂ, ਮਾਸੀ ਦਾ ਸੁਭਾਅ ਵੀ ਅੜਬ ਜਿਹਾ ਹੈ, ਤੈਨੂੰ ਪਤਾ ਹੈ, ਇਹ ਗੱਲ ਵੀ ਨਹੀਂ ਗਥਰਦੀ ਗੀ। ਤੇ ਬਾਕੀ ਅੱਜ ਕੱਲ ਭਾਈ ਨੋਹਾਂ ਵੀ ਗੁੱਸੇ ਵਾਲੀਆਂ ਹੀ ਨੇ ਤੇ ਕਈ ਵਾਰੀ ਪੰਗਾ ਪੈ ਹੀ ਜਾਂਦਾ। ਇੰਨਾ ਵੀ ਸਿਆਣੇ ਬੰਦੇ ਨੂੰ ਸੋਚਣਾ ਚਾਹੀਦਾ ਥੋੜਾ ਬਹੁਤਾ।
ਆ ਮਾੜੀ ਮਾੜੀ ਗੱਲ ਤੋਂ ਕਹਿੰਦੀ ਮੈਂ ਲੜ ਪਈ ਆਂਦੀ, ਮਾੜੀ ਜਿਹੀ ਮੇਰੀ ਨੂੰਹ ਨੇ ਗੱਲ ਕਹੀ ਤੇ ਮੈਥੋਂ ਜਰੀ ਕੋਨੀ। ਉਹ ਕਹਿੰਦੀ ਮੈਂ 10 ਦਿਨ ਰਹਿਣ ਵਾਸਤੇ ਆਈ ਆ।
ਅੱਛਾ, ਕਹਿੰਦੀ 10 ਦਿਨ ਦਵਾਂਗੇ?
ਹੋਰ 10 ਦਿਨ ਕਹਿੰਦੀ ਮੈਂ ਰਹਿਣਾ ਵਾ।
ਚੱਲ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਮੇਰੇ ਤਾਂ ਹੁਣੇ ਸਿਰ ਨੂੰ ਪੀੜ ਚੜ ਗਈ, ਕਿੱਥੇ 10 ਦਿਨ ਜਾ ਕੇ ਰਹਿਣਾ ਵਾ।
ਚੱਲ ਕੋਈ ਨਹੀਂ, ਜੇ ਆਪਣੀ ਮਾਂ ਹੁੰਦੀ ਹੁਣ ਹਨਾ, ਮਾਤਾ ਹੁੰਦੀ ਤੇ ਫਿਰ ਉਹ ਐਂ ਥੋੜਾ ਕਰਦੀ। ਚੱਲ ਐਵੇਂ ਹੀ ਸਮਝ ਲੈ ਤੂੰ, ਕੁਛ ਨਹੀਂ ਹੁੰਦਾ ਕਾਹਦਾ ਇੱਥੇ।
ਸੁਭਾਅ ਬੜਾ ਨਾ ਇਹਦਾ ਗੰਦਾ, ਅੜਬ ਸੁਭਾਅ ਇਹਦਾ, ਇੰਨਾ ਸੁਭਾਅ ਹੀ ਉੱਚੀ ਬੋਲਦੀ ਤੇ ਇੰਨੀਆਂ ਗੱਲਾਂ ਮਾਰਦੀ।
ਨਹੀਂ, ਕੋਈ ਨਹੀਂ। ਚੱਲ ਕੋਈ ਨਹੀਂ।
ਚਲੇ ਜਾਓ ਹੁਣ ਤੁਸੀਂ, ਅੰਦਰ ਕਿੱਧਰ ਵੜਦੇ ਜਾਂਦੇ ਜੇ ਅੰਦਰ ਜਾ ਕੇ।
ਮੈਂ ਹੁਣ ਮੋਟਰਸਾਈਕਲ ਤੇ ਤਾਂ ਜਾਊਂਗਾ, ਹੁਣ ਮੈਂ ਤਾਂ ਹੀ ਜਾਊਂਗਾ ਜੇ ਮੋਟਰਸਾਈਕਲ ਲੈ ਕੇ ਜਾਊਂ। ਮੈਂ ਮਿਲ ਕੇ ਹੀ ਜਾਨਾ ਮਾੜਾ ਜਿਹਾ ਉਹਨੂੰ, ਐਵੇਂ ਗੁੱਸਾ ਕਰੂਗੀ, ਮੋਟਰਸਾਈਕਲ ਲੈ ਕੇ ਬਾਹਰੋਂ ਚਲਾ ਗਿਆ।
ਚੱਲ ਲੈ ਆਓ ਮੋਟਰਸਾਈਕਲ, ਚੱਲ ਲੈ ਆਓ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਠਾਕ?
ਹਾਂਜੀ ਹਾਂਜੀ, ਤੁਸੀਂ ਸੁਣਾਓ, ਠੀਕ ਹੋ?
ਹਾਂ, ਠੀਕ ਹੀ ਆ ਪੁੱਤ ਮੈਂ ਤਾਂ।
ਤੇ ਕਿਵੇਂ ਆਉਣੇ ਹੋਏ ਫਿਰ?
ਹਾਂ ਪੁੱਤ, ਤੁਹਾਡਾ ਸਾਰਾ ਟੱਬਰ ਹੀ ਏਦਾਂ ਦਾ। ਪਹਿਲਾਂ ਬਹੂ ਨੇ ਪੁੱਛਿਆ ਵੀ ਮਾਸੀ ਤੂੰ ਕਿਵੇਂ ਆਈ, ਫਿਰ ਮੈਂ ਚਲੇ ਜਾਂਦੀ ਆ ਜੇ ਤੁਸੀਂ ਕਹਿੰਦੇ ਜੇ ਤਾਂ।
ਕੀ ਹੋ ਗਿਆ? ਉਹ ਨਹੀਂ ਨਹੀਂ, ਸਭੈਕੀ ਤੈਨੂੰ ਤੇ ਪੁੱਛਿਆ, ਤੂੰ ਤੇ ਗੁੱਸਾ ਹੀ ਕਰ ਗਈ ਮਾਸੀ। ਵੈਸੇ ਹੀ ਮੈਂ ਤੇ ਮੇਰੇ ਤੇ ਸਰਸਰੀ ਇੱਕ ਬੰਦਾ ਪੁੱਛ ਹੀ ਲੈਂਦਾ ਹੈ।
ਪੁੱਤ, ਮੇਰਾ ਜੀ ਕੀਤਾ ਵੀ ਮੈਂ ਭੈਣ ਦੇ ਹੁੰਦਿਆਂ ਜਾਂਦੀ ਸੀ, ਹੁਣ ਮੇਰੇ ਭਾਂਜੇ ਨੇ ਸੁੱਖ ਨਾਲ, ਤੇ ਮੈਂ ਜੇ 4 ਦਿਨ ਆ ਗਈ ਤਾਂ ਤੁਸੀਂ ਤਾਂ ਸਾਰਾ ਟੱਬਰ ਹੀ ਕਹਿਣਾ ਕਿਵੇਂ ਆਈ, ਕਿਵੇਂ ਆਈ।
ਨਹੀਂ ਨਹੀਂ, ਤੇਰਾ ਘਰ ਹੈ ਜੀ, ਸੱਦ ਕੇ ਰਹਿ ਤੂੰ, 10 ਦਿਨ ਰਹਿ, ਜਿੰਨੇ ਦਿਨ ਮਰਜ਼ੀ ਰਹਿ। ਤੇ ਚੱਲ ਮੈਂ ਮਾੜਾ ਜਿਹਾ ਨਾ ਅੱਡੇ ਜਾ ਕੇ ਆਉਣਾ, ਬਾਜ਼ਾਰ ਜਾ ਕੇ ਆਉਣਾ।
ਨਾ ਪੁੱਤ, ਕੁਛ ਨਾ ਲਿਆਈ ਖਾਣ।
ਨਹੀਂ ਫਿਰ ਹੈ ਨਾ ਤੂੰ ਮੱਕੀ ਕਹੇਂਗੀ।
ਨਹੀਂ ਪੁੱਤ, ਮੈਂ ਕਿਹੜਾ ਪ੍ਰਾਹੁਣੀ ਆਈ, ਕੋਈ ਗੱਲ ਨਹੀਂ, ਚਾਹ ਓਦਾਂ ਹੀ ਬਣਾ ਲਓ, ਨਹੀਂ ਕੁਛ ਖਾਣਾ।
ਨਹੀਂ ਫਿਰ ਤੂੰ ਕਹੇਂਗੀ ਵੀ ਭੈਣ ਹੁੰਦੀ ਤੇ ਸ਼ਾਇਦ ਜ਼ਿਆਦਾ ਮੇਰਾ ਕਰਦੇ, ਤੇ ਭੈਣ ਹੈ ਨਹੀਂ ਤਾਂ ਨਹੀਂ ਕਰਦੇ। ਤੂੰ ਬਹਿ, 2 ਮਿੰਟਾਂ 'ਚ ਮੈਂ ਬਸ ਮੋਟਰਸਾਈਕਲ ਤੇ ਗਿਆ।
ਭੈਣ ਦੀ ਕਮੀ ਤਾਂ ਉਂਝ ਹੀ ਮਹਿਸੂਸ ਹੋਣੀ ਹੈ ਪੁੱਤ, ਆਉਂਦੀ ਇੱਥੇ ਬੈਠੀ ਹੁੰਦੀ।
ਉਹ ਨਹੀਂ, ਤੂੰ ਬਹਿ, ਮੈਂ ਨਾ ਲੈ ਕੇ ਆਉਣਾ ਕੁਛ ਖਾਣ ਨੂੰ, ਤੇ ਤੂੰ ਬਹਿ।
ਛੇਤੀ ਛੇਤੀ ਬਣਾ ਲਾਂ ਦਾਲ, ਮਾਸੀ ਨੇ ਰੋਟੀ ਨਾ ਖਾਣੀ ਹੋਵੇ। ਕੀ ਪਤਾ ਘਰੋਂ ਖਾ ਕੇ ਵੀ ਆਈ ਕਿ ਨਹੀਂ ਆਈ, ਉਹਨੂੰ ਵਿਚਾਰੀ ਨੂੰ ਭੁੱਖ ਲੱਗੀ ਹੋਣੀ। ਚੱਲ ਛੇਤੀ ਛੇਤੀ ਹੱਥ ਚਲਾਉਣੀ।
ਕੁੜੇ, ਦਾਲ ਪਾਣੀ ਵੇਲੇ ਨਾਲ ਹੀ ਬਣਾਈ ਜਾਨੀ ਏ।
ਹਾਂ ਮਾਸੀ, ਅਸੀਂ ਟਾਈਮ ਨਾਲ ਹੀ ਖਾਈਦਾ ਵਾ ਤੇ ਟਾਈਮ ਨਾਲ ਹੀ ਪੈ ਜਾਈਦਾ ਫਿਰ ਬੱਚਿਆਂ ਨੂੰ।
ਚੰਗਾ ਹੈ, ਪਰ ਟਾਈਮ ਨਾਲ ਤਾਂ ਚੰਗਾ ਏ।
ਹਾਂ ਹਾਂ
ਆ ਵਿੱਚ ਮੱਖੀਆਂ ਮੁੱਖੀਆਂ ਦਾ ਡਰ ਬਥੇਰਾ ਲੱਗਦਾ।
ਹਾਂ,
ਵੇਲੇ ਨਾਲ ਖਾ ਪਕਾ ਕੇ ਬੰਦਾ ਵਿਹਲਾ ਹੋ ਜਾਂਦਾ।
ਤੇ ਤੂੰ ਅੰਦਰ ਬਹਿ ਜਾਂਦੀ, ਤੂੰ ਬਾਹਰ ਆ ਗਈ, ਗਰਮੀ ਹੋ ਗਈ ਸੀਗੀ।
ਬਹਿ ਬਹਿ ਕੇ ਪੁੱਤ ਮੈਂ ਤਾਂ ਥੱਕ ਗਈ ਆਂ ਅੱਗੇ ਵੀ, ਤੇ ਮੈਂ ਕਿਹਾ 2 ਮਿੰਟ ਤੇਰੇ ਕੋਲ ਖਲੋਨੀ ਆ।
ਅੱਛਾ, ਚੱਲ ਮੈਂ ਚੇਅਰ ਲੈ ਕੇ ਆਉਣੀ ਫਿਰ, ਇੱਥੇ ਖੜ, ਮੈਂ 2 ਮਿੰਟਾਂ ਚ ਆਉਣੀ।
ਲੈ ਮਾਸੀ, ਇੱਥੇ ਬਹਿ ਜਾਓ ਤੁਸੀਂ, ਚੇਅਰ ਤੇ ਬਹਿ ਜਾਓ, ਐਵੇਂ ਖੜੇ ਖੜੇ ਥੱਕ ਜਾਓਗੇ। ਹੋਰ ਸੁਣਾ, ਕੋਈ ਪਿੰਡ ਤੇ ਬਾਕੀ ਸਾਰੇ ਠੀਕ ਸੀਗੇ?
ਠੀਕ ਠਾਕ ਹੈ, ਤੂੰ ਆਪ ਦੱਸ ਨਾ ਹੁਣ, ਤੇਰੇ ਪੇਕੀ ਠੀਕ ਹੈ ਸਾਰੇ?
ਹਾਂ, ਸਾਰੇ ਠੀਕ ਆ ਮਾਸੀ, ਤੂੰ ਸੁਣਾ ਆਪਦੇ ਹਾਲ ਪੋਤੇ?
ਪੇਕੀ, ਤੇਰੀ ਮਾਂ ਠੀਕ ਹੈ, ਤੇਰੇ ਭਾਈ ਠੀਕ ਨੇ?
ਹਾਂ, ਵਧੀਆ, ਠੀਕ ਠਾਕ ਆ।
ਚੱਲ ਮਹਾਰਾਜ ਸੁੱਖ ਹੀ ਰੱਖੇ।
ਹਾਂ, ਵਧੀਆ, ਠੀਕ ਆ, ਤੂੰ ਸੁਣਾ।
ਕਿੱਦਾਂ ਤੂੰ ਥੋੜਾ ਜਿਹਾ ਲੱਗਦੀ ਮੈਨੂੰ ਜਿਵੇਂ ਲੜੀ ਬੋਲੀ ਹੁੰਦੀ, ਤੇਰੀ ਅੱਖ ਹੀ ਨਹੀਂ ਮਿਲਦੀ ਮੁੰਡੇ ਨਾਲ।
ਨਹੀਂ ਨਹੀਂ, ਕੋਈ ਨਹੀਂ ਲੜਾਈ ਹੋਈ ਸਾਡੀ ਤਾਂ।
ਲੱਗਦੀ ਤਾਂ ਹੈਗੀ, ਮੈਨੂੰ ਤਾਂ ਥੋੜਾ ਥੋੜਾ ਸ਼ੱਕ ਪੈਂਦਾ।
ਨਹੀਂ ਨਹੀਂ ਮਾਸੀ, ਤੈਨੂੰ ਭੁਲੇਖਾ ਲੱਗਾ ਵਾ, ਵੈਸੇ ਹੀ ਆ।
ਉਹ ਤਾਂ ਮੇਰੇ ਵਾਲ ਨਾਲ ਬੱਗੇ ਨਹੀਂ ਆਏ, ਉਮਰਾਂ ਨਾਲ ਆਏ ਨੇ। ਮੈਨੂੰ ਤਾਂ ਸਾਰਾ ਹੀ ਪਤਾ ਲੱਗ ਜਾਂਦਾ ਏ।
ਨਹੀਂ ਨਹੀਂ ਮਾਸੀ, ਤੈਨੂੰ ਭੁਲੇਖਾ ਹੀ ਆ। ਉਹ ਕੰਮ ਕਾਰ ਚ ਉਹ ਵੀ ਬੀਜੀ ਹੁੰਦਾ, ਮੈਂ ਵੀ ਬੀਜੀ ਹੁੰਨੀ ਆ, ਤਾਂ ਕਰਕੇ।
ਪੁੱਤ, ਮੇਰੇ ਅੱਗੇ ਕੀ ਲੁਕਾ ਕਰਦੀ ਏ? ਮੇਰੇ ਘਰ ਵਿੱਚ ਵੀ ਇਹੋ ਕੰਜਰ ਕਲੇਸ਼ ਰਹਿੰਦਾ।
ਚੱਲ ਮਾਸੀ, ਤੂੰ ਹੁਣ ਮਾਵਾਂ ਹੋ ਗਈ ਏ ਤੇ ਇੱਥੋਂ ਕਾਹਦਾ ਲੁਕਾ? ਚੱਲ ਤੈਨੂੰ ਦੱਸ ਹੀ ਦੇਣੀ ਜੇ ਤੂੰ ਪੁੱਛ ਹੀ ਲਿਆ ਏ। ਮੇਰੇ ਭਣੇਵੇਂ ਦਾ ਹੈਗਾ ਵਿਆਹ ਤੇ ਉਹ ਮੇਰੀਆਂ ਭੈਣਾਂ ਦੋ ਕਹਿੰਦੀ ਵੀ ਅਸੀਂ ਪਾਉਣੇ ਲਹਿੰਗੇ, ਤੇ ਕਹਿੰਦੀ ਤੂੰ ਵੀ ਲਹਿੰਗਾ ਪਾ, ਵੀ ਚੱਲ ਆਪਾਂ ਤਿੰਨੇ ਭੈਣਾਂ ਰਲ ਕੇ ਪਾ ਲੈਂਦੇ, ਸੋਹਣੇ ਲੱਗਣਗੇ ਲਹਿੰਗੇ। ਤੇ ਇਹ ਕਹਿੰਦਾ ਵੀ ਲਹਿੰਗਾ ਨਹੀਂ ਪਾਉਣਾ ਦਾ ਤੂੰ। ਇਸੇ ਗੱਲ ਤੋਂ ਸਾਡੀ ਦੋਵਾਂ ਜਣਿਆਂ ਦੀ ਲੜਾਈ ਆ, ਦੋਵਾਂ ਜੀਆਂ ਦੀ।
ਕੁੜੇ, ਇਹ ਕਿਹੜੀ ਮਾੜੀ ਚੀਜ਼ ਹੈ, ਫੇਰ ਕੀ ਹੈ? ਹੁਣ ਦੁਨੀਆ ਨਾਲ ਤਾਂ ਚੱਲਣਾ ਹੀ ਪੈਂਦਾ। ਹਾਂ, ਵਿਆਹ ਸ਼ਾਦੀ ਤਾਂ ਕੁੜੇ ਲੀੜੇ ਕੱਪੜੇ ਨਾਲ ਹੀ ਬੰਦੇ ਦਾ ਸ਼ੋਅ ਹੁੰਦਾ ਹੈ। ਐਦਾਂ ਤਾਂ ਓਦਾਂ ਚੰਗਾ ਹੀ ਨਹੀਂ ਲੱਗਦਾ। ਕੋਈ ਨਾ, ਮੈਂ ਐਂ ਗੱਲ ਕਰਦੀ ਹਾਂ, ਹੁਣੇ ਉਹ ਬਹਿੰਦਾ ਨਾ ਤਾਂ ਮੈਂ ਆਪਦੇ ਭਾਂਜੇ ਨਾਲ ਗੱਲ ਕਰਦੀ ਹਾਂ।
ਨਹੀਂ ਮਾਸੀ, ਛੱਡ ਪਰਾਂ, ਤੂੰ ਜ਼ਰੂਰੀ ਗੱਲ ਕਰਨੀ।
ਕੁੜੇ ਨਹੀਂ ਲੜਦਾ ਮੇਰੇ ਨਾਲ।
ਮਾਸੀ, ਤੇਰੇ ਕਰਕੇ ਟਾਲਾ ਹੋ ਗਿਆ ਲੜਾਈ ਦਾ, ਨਹੀਂ ਤਾਂ ਅਸੀਂ ਸਵੇਰ ਦੇ ਵਾਧੂ ਲੜ ਲੜ ਕੇ ਹਟੇ ਦੋਵੇਂ ਜੀ। ਇੰਨਾ ਤੇ ਉਹ ਆਖੇ ਨਹੀਂ ਲੱਗਦਾ, ਉਹਦਾ ਲਹਿੰਗਾ ਨਹੀਂ ਪਾਉਣ ਦੇਣਾ, ਤੇ ਮੇਰੀ ਜੀ ਕਰਦਾ ਵੀ ਮੈਂ ਲਹਿੰਗਾ ਪਾਵਾਂ, ਦੂਜੀਆਂ ਦੋ ਭੈਣਾਂ ਨੇ
ਮੈਂ ਤਾਂ ਆਖਿਆ ਮੇਰੇ ਘਰ 'ਚ ਹੀ ਏ, ਇਹ ਤਾਂ ਘਰ ਘਰ ਹੀ ਇਹੋ ਆ ਗਏ। ਬੰਦਾ ਕੀ, ਮੈਂ ਕਿਸੇ ਨੂੰ ਕੀ ਸਮਝਾਉਣਾ ਹੈ? ਮੇਰੇ ਘਰ ਵਿੱਚ ਵੀ ਇਹੋ ਕੰਜਰ ਕਲੇਸ਼ ਚੱਲੀ ਜਾਂਦਾ ਤੇ ਉਹੋ ਮੈਂ ਅੱਗੇ ਆਈ ਤੇ ਇੱਥੇ ਮੈਂ ਤਾਂ ਕਿਹਾ ਚੱਲ ਚਾਰ ਦਿਨ ਸੁੱਖ ਦੇ ਕੱਟ ਆਵਾਂਗੀ। ਹੁਣ ਤਾਂ ਤੁਹਾਡੀ ਥੋੜੀ ਘਣੀ ਉਮਰ ਵੀ ਹੋ ਗਈ, ਉਹ ਕਹਿੰਦਾ ਹੋਣਾ ਵੀ ਬੱਚੇ ਜਵਾਨ ਹੋ ਗਏ ਤੇ ਚੱਲ ਕੋਈ ਨਾ, ਪਾ ਵੀ ਲੈਣਗੇ ਤੇ ਫੇਰ ਕੀ ਹੋ ਜਾਊਗਾ।
ਮਾਸੀ, ਮੇਰੇ ਕਿਹੜਾ ਇੰਨੇ ਭਣੇਵੇਂ ਆ, ਇੱਕ ਤਾਂ ਭਣੇਵਾ ਹੈਗਾ ਵਾ ਤੇ ਉਹਦੇ ਤੇ ਮੈਂ ਕਿਹਾ ਚੱਲ ਰੀਝਾਂ ਲਾ ਲਾ, ਗਾਂਹ ਕਿਹੜਾ ਕੋਈ ਵਿਆਹ ਆਉਣਾ ਵਾ, ਇੱਕੋ ਹੀ ਹੈਗਾ ਭਣੇਵਾ ਤੇ ਉਹਦੇ ਤੇ ਜੀ ਕਰਦਾ ਚੱਲ ਲਹਿੰਗੇ ਪਾਵਾਂ।
ਵੇਖ ਲੈ, ਸਾਰੀ ਉਮਰਾਂ ਗੋਹਾ ਕੂੜਾ ਕਰਕੇ ਬੱਚੇ ਪਾਲੇ ਹੈਂ, ਤੇ ਜੇ ਮਾਂ ਉੱਥੇ ਨੱਚ ਪਈ ਸਟੇਜ ਤੇ ਜਾ ਕੇ, ਤੇ ਉਹ ਕੋਈ ਨਜ਼ਾਰ ਥੋੜਾ ਬਣ ਗਈ।
ਸਹੀ ਗੱਲ ਮਾਸੀ, ਨਹੀਂ ਬਣਦੀ।
ਉਹ ਨਜ਼ਾਰ ਥੋੜਾ ਬਣ ਗਈ, ਇਹ ਤਾਂ ਸੋਚਣ ਸ਼ਕਤੀ ਹੈ ਬੰਦੇ ਦੀ। ਜਿੱਧਰ ਨੂੰ ਆਪਾਂ ਸੋਚਾਂਗੇ, ਉਧਰ ਨੂੰ ਸੋਚ ਜਾਂਦੀ ਪੁੱਤ। ਕੁੜੇ, ਔਰਤਾਂ ਨੂੰ ਨਾ ਸਮਾਜ ਵਿੱਚ ਇਹੋ ਜਿਹੀਆਂ ਦਿੱਕਤਾਂ ਆਉਂਦੀਆਂ ਨੇ, ਪਰ ਕੋਈ ਨਾ, ਮੇਰਾ ਭਾਂਜਾ ਨਹੀਂ ਇਹ ਜਿਹਾ, ਮੈਂ ਉਹਨੂੰ ਸਮਝਾਵਾਂਗੀ, ਉਹਨੇ ਸਾਰਾ ਹੀ ਸਮਝ ਜਾਣਾ।
ਰਹਿਣ ਦੇ ਮਾਸੀ, ਅੱਗੇ ਸਵੇਰ ਦੀ ਵਾਧੂ ਲੜਾਈ ਪਈ ਤੇ ਉਹਨੇ ਕਹਿਣਾ ਕਿਤੇ ਮਾਸੀ ਨੂੰ ਚੱਕ ਪੱਟ ਦਿੱਤਾ ਇਹਨੇ ਤੇ ਹੁਣ ਮਾਸੀ ਲੱਗ ਪਈ ਮੇਰੇ ਨਾਲ।
ਨਹੀਂ ਪੁੱਤ, ਮੇਰੇ ਆਖੇ ਲੱਗ ਜੂਗਾ ਮੇਰਾ ਭਾਂਜਾ, ਮੇਰੀ ਭੈਣ ਦੀ ਥਾਂ ਤੇ ਮੈਂ ਆ ਤੇ ਉਹ ਕਹਿ ਦੂਗਾ ਵੀ ਭਾਈ ਮੇਰੀ ਮਾਸੀ ਚ ਮਾਂ ਚ ਕੋਈ ਫਰਕ ਹੈ, ਸਮਝਾਉਂਗੀ ਤੇ ਸਮਝ ਜੂਗਾ। ਐਡਾ ਨਹੀਂ ਉਹ ਸਿਆਣਾ ਵਿਆਣਾ ਹੈ।
ਚੱਲ ਵੇਖ ਲੈ ਕਹਿ ਕੇ, ਜੇ ਤੇਰੇ ਆਖੇ ਲੱਗਦਾ ਤਾਂ।
ਆਉਂਦਾ ਹੈ ਤਾਂ ਮੈਂ ਕਰਦੀ ਆ ਗੱਲ। ਜੇ ਤੇਰੀ ਸੱਸ ਹੁੰਦੀ, ਉਹ ਵੀ ਤੇ ਇਸ ਗੱਲ ਦਾ ਮਸਲਾ ਨਿਬੇੜਦੀ ਨਾ। ਤੇ ਮੈਂ ਤੁਹਾਡਾ ਹੁਣ ਨਿਬੇੜ ਕੇ ਹੀ ਜਾਵਾਂਗੀ।
ਚੱਲ ਠੀਕ ਆ, ਵਧੀਆ ਹੋ ਗਿਆ, ਇੱਕ ਗੱਲ ਤਾਂ ਤੂੰ ਆ।
ਹੋਰ ਮਾਸੀ ਫਿਰ ਠੀਕ ਆ ਸਾਰੇ?
ਹਾਂ, ਠੀਕ ਆ ਪੁੱਤ, ਤੂੰ ਸੁਣਾ ਕੀ ਹਾਲ ਏ?
ਕਿਰਪਾ ਵਾਹਿਗੁਰੂ ਦੀ, ਕੰਮ ਕਾਰ ਜਿਹਾ ਚੱਲਦਾ ਸੀ ਤੇ ਮੈਂ ਵੇਖਦਾ ਪਿਆ।
ਕਿਵੇਂ ਉਖੜਿਆ ਜਿਹਾ ਪਿਆ ਥੋੜਾ ਜਿਹਾ?
ਉਖੜਨਾ ਕੀ ਹੈ ਮਾਸੀ, ਤੈਨੂੰ ਸਾਰਾ ਦਾ ਪਤਾ, ਉਹ ਸਾਡੇ ਰਿਸ਼ਤੇਦਾਰੀ 'ਚ ਵਿਆਹ ਜਿਹੜਾ, ਉਹਦੀ ਮਾੜੀ ਮੋਟੀ ਗੱਲਬਾਤ ਚੱਲਦੀ ਸੀ, ਹੋਰ ਉਖੜਨਾ ਕਾਹਤੋਂ ਆ?
ਭਾਈ ਪਤਾ ਤਾਂ ਮੈਨੂੰ ਲੱਗਿਆ, ਵਹੁਟੀ ਨੇ ਮੈਨੂੰ ਦੱਸਿਆ ਸੀ।
ਕੀ ਦੱਸਿਆ ਤੈਨੂੰ?
ਕਹਿੰਦੀ ਪਈ ਸੀ ਵੀ ਮੈਂ ਲਹਿੰਗਾ ਆਖਿਆ ਪਾਉਣਾ ਤੇ ਕਹਿੰਦੀ ਇੱਥੋਂ ਲੜਾਈ ਪਾ ਲਈ, ਲਹਿੰਗਾ ਨਹੀਂ ਪਾਉਣਾ।
ਅੱਛਾ।
ਪੁੱਤ, ਸਾਰੀ ਦੁਨੀਆ ਪਾਈ ਫਿਰਦੀ, ਫੇਰ ਕੀ ਏ?
ਉਹ ਨਹੀਂ ਮਾਸੀ, ਹੁਣ ਆਪਾਂ ਚੰਗੇ ਲੱਗਦੇ ਆ, ਐਡੇ ਐਡੇ ਸਰਦਾਰ ਬੰਦੇ ਆ ਆਪਾਂ, ਉੱਥੇ ਜਾ ਕੇ ਹੁਣ ਲਹਿੰਗੇ ਪਾ ਕੇ ਕੀ? ਉਹ ਕਹਿੰਦੀ ਮੇਰੀ ਭੈਣਾਂ ਨੇ ਕਿਹਾ ਪਾਉਣੇ ਆ ਤੇ ਰਲ ਕੇ ਸਾਰੀਆਂ ਨੇ ਕੀਤੀ ਆ ਵੀ ਅਸੀਂ ਮੈਚਿੰਗ ਕਰਨੀ ਆ ਵਿਆਹ ਤੇ, ਉਹ ਫੁੱਲ ਜਿਹਾ ਲੈ ਕੇ ਨਹੀਂ ਜਾਂਦੀਆਂ ਹੁੰਦੀਆਂ। ਤੇ ਮੈਂ ਕਿਹਾ ਹੁਣ ਭਾਈ ਐਡੀ ਉਮਰ ਹੋ ਗਈ ਆ, ਧੀਆਂ ਪੁੱਤਰ ਵੱਡੇ ਹੋ ਗਏ ਨੇ, ਤੇ ਫਿਰ ਆਪਾਂ ਇਹ ਜੇ ਕੰਮ ਕਰਦੇ ਚੰਗੇ ਲੱਗਦੇ ਆ?
ਕੋਈ ਗੱਲ ਨਹੀਂ ਪੁੱਤ, ਚੱਲਦਾ ਹੀ ਵਿਆਹਾਂ ਸ਼ਾਦੀਆਂ ਤੇ, ਉਹ ਕਿਹੜਾ ਘਰੇ ਪਾਉਂਦੀ? ਵਿਆਹ ਸ਼ਾਦੀ ਤੇ ਤਾਂ ਚੱਲਦਾ ਹੀ ਇਹ ਜਿਹਾ ਕੰਮ, ਕੁੜੀਆਂ ਚਿੜੀਆਂ ਦਾ ਕੰਮ ਹੀ ਹੁੰਦਾ। ਹਾਲੀ ਕਿੰਨੀ ਕੁ ਤੁਸੀਂ ਬੁੱਢੇ ਹੋ ਗਏ ਜੋ ਉਮਰ ਹੋ ਗਈ।
ਤੇ ਮੈਂ ਕਿਹਾ ਫਿਰ ਤੂੰ ਭਾਈ ਕੱਲੀ ਚੱਲ ਜਾ, ਫਿਰ ਮੈਂ ਨਹੀਂ ਜਾਂਦਾ ਵਿਆਹ ਤੇ ਹੋਰ।
ਨਹੀਂ, ਮੈਂ ਤਾਂ ਤੈਨੂੰ ਪੁੱਤ ਇਹ ਸਮਝਾਉਣੀ ਆ ਵੀ ਭਾਈ ਲੜਾਈ 'ਚ ਕੋਈ ਕਿਸੇ ਕੁਛ ਕੱਢਿਆ ਨਹੀਂਗਾ, ਤੇ ਤੁਸੀਂ ਐਂ ਕਰੋ ਵੀ ਭਾਈ ਜੇ ਉਹ ਪਾਉਂਦੀ ਏ ਤੇ ਆਪਦੀ ਸਹਿਮਤੀ ਨਾਲ ਪਾ ਲੈ। ਕੋਈ ਨਾ, ਇੱਕ ਦਿਨ ਦਾ ਕੰਮ ਏ, ਕਿਹੜਾ ਰੋਜ਼-ਰੋਜ਼ ਵਿਆਹ ਆਉਣੇ ਤੇ ਕਿਹੜਾ ਉਹਦੇ ਘਰੇ ਪਾਈ ਰੱਖਣਾ।
ਚੱਲ ਕੋਈ ਨਹੀਂ ਮਾਸੀ, ਤੂੰ ਸਿਆਣੀ ਐ, ਜੇ ਤੂੰ ਕਹਿਤਾ ਤੇ ਆਪਾਂ ਮੰਨ ਲਿਆ, ਚੱਲ ਪਾ ਲੈਂਦੇ ਆ।
ਰਿਵਾਜ ਨਾਲ ਬਦਲਣਾ ਵੀ ਪੈਂਦਾ ਨਾ, ਮੈਂ ਆਪ ਬਦਲੀ ਪਈ ਆ।
ਚੱਲ ਕੋਈ ਨਹੀਂ, ਤੂੰ ਕਹਿਤਾ, ਤੂੰ ਕਹਿਤਾ, ਮਾਂ ਨੇ ਕਹਿਤਾ, ਠੀਕ ਹੈ, ਵੀ ਤੂੰ ਕਹਿਤਾ, ਆਪਾਂ ਤੇਰੀ ਮੰਨ ਲੈਨੇ, ਆਪਾਂ ਪਾਉਣ ਦੇ ਦਿੰਦੇ ਆ, ਠੀਕ ਹੈ, ਪਾ ਲਵੇ, ਆਪਣਾ ਚਾਅ ਵੀ ਪੂਰਾ ਕਰ ਲਵੇ।
ਹਾਂ, ਪਾ ਲੈਂਦੇ, ਕੋਈ ਨੀ ਕੁੜੀਆਂ ਦਾ। ਹਾਂ, ਤੂੰ ਆਪ ਹੀ ਸਿਆਣਾ ਏ।
ਉਹ ਮੈਂ ਵੀ ਸਹੀ ਗੱਲ ਹੈ।
ਹਾਂ, ਥੋੜਾ ਜਿਹਾ ਨਾ ਬੰਦੇ ਨੂੰ ਦਿਮਾਗ ਜਿਹਾ ਬੰਦਾ ਹੋਵੇ ਢਲਣਾ ਪੈਂਦਾ ਹੈ।
ਹਾਂ, ਚੱਲ ਆ ਜਾ ਮਾਸੀ, ਤੂੰ ਕਹਿਤਾ ਤੇ ਆਪਾਂ ਮੰਨ ਲਿਆ, ਟੈਨਸ਼ਨ ਕਾਹਦੀ।
ਹਾਂ, ਚੱਲਿਆ ਪੁੱਤ।
ਆ ਗਈ ਮਾਸੀ। ਹਾਂ ਹਾਂ ਮਾਸੀ।
ਗੱਲ ਸੁਣ ਮੇਰੀ, ਮੁੰਡੇ ਨੂੰ ਮੈਂ ਇੱਕ ਰਾਤ ਚ ਸਮਝਾ ਦਿੱਤਾ ਹੈ।
ਅੱਛਾ।
ਉਹ ਕਹਿੰਦਾ ਕੋਈ ਨੀ ਮਾਸੀ, ਜਿਵੇਂ ਤੂੰ ਆਖੇਂਗੀ ਉਵੇਂ ਕਰ ਲਾਂਗੀ। ਚੰਗਾ ਪੁੱਤ, ਮੈਂ ਉਹਨੂੰ ਸਮਝਾ ਦਿੱਤਾ ਹੈ। ਉਹ ਕਹਿੰਦਾ ਕੋਈ ਨੀ ਮਾਸੀ, ਮੈਂ ਤੇਰੀ ਮੰਨ ਲੈਂਦਾ, ਚੱਲ ਪਾ ਲਵੇ ਕੋਈ ਨਾ। ਮੈਂ ਆਖਿਆ ਵਿਆਹ 'ਚ ਪਾ ਲਵੇ।
ਹੈਂ, ਸੱਚੀ ਮਾਸੀ? ਤਾਂ ਸ਼ੁਕਰ ਹੈ ਮਾਸੀ ਤੂੰ ਮਨਾ ਲਿਆ ਗਾ, ਮੈਂ ਤਾਂ ਆਖਿਆ ਹੁਣ ਕਿਤੇ ਲੜਾਈ ਨਾ ਪੈ ਜਾਵੇ, ਹੋਰ ਹੀ ਨਾ ਵੱਧ ਜਾਵੇ ਕਿਤੇ।
ਹਾਂ, ਮੰਨ ਗਿਆ। ਨਾ ਕੋਈ ਨਾ, ਉਹ ਕੋਈ ਨਾ ਮਾਸੀ ਪਾ ਲਵੇ। ਚੰਗਾ ਫਿਰ ਪੁੱਤ ਆਇਆ ਕਰ ਵੀ ਮੈਂ ਹੁਣ ਚੱਲਦੀ ਹਾਂ।
ਲੈ ਤੂੰ ਤਾਂ 10 ਦਿਨ ਵਾਸਤੇ ਰਹਿਣਾ ਤੇ ਤੂੰ ਤਾਂ ਰਾਤ ਵੀ ਰਹਿੰਦੀ ਪਏਗੀ।
ਨਹੀਂ ਪੁੱਤ, 10 ਦਿਨ ਕਿੱਥੇ ਰਹਿਣਾ, ਉਹ ਤਾਂ ਮੈਂ ਤੁਹਾਨੂੰ ਕਰਦੀ ਸੀ ਮਜ਼ਾਕ।
ਅੱਛਾ।
ਮੈਂ ਤਾਂ ਇੱਥੋਂ ਕਿਸੇ ਤੋਂ ਪੈਸੇ ਲੈਣੇ ਸੀ ਤੇ ਉਹ ਮੈਂ ਪੈਸੇ ਲੈਣ ਆਈ ਸੀ ਤੇ ਮੈਂ ਐਨਾ ਨਾ ਦਿਲ ਨਹੀਂ ਖਲੋਤਾ, ਮੈਂ ਆਖਿਆ ਇੱਥੇ ਵਿੱਚ ਭਾਣਜਾ ਰਹਿੰਦਾ ਤੇ ਮੈਂ 10 ਮਿੰਟ ਲਾ ਕੇ ਮਿਲ ਹੀ ਜਾਵਾਂ, ਤੇ ਨਾਲੇ ਮੈਂ ਤੁਹਾਨੂੰ ਮਜ਼ਾਕ ਕਰ ਲਿਆ ਹੱਸ ਤੇ ਨਾਲੇ ਤੁਹਾਡਾ ਸਮਝੌਤਾ ਸੀ ਤੇ ਉਹ
ਅੱਛਾ। ਲੈ ਗੱਲ ਤਾਂ ਵਧੀਆ ਹੋ ਗਈ ਮਾਸੀ, ਚੱਲ ਤੂੰ ਆ ਗਈ ਏ, ਨਾਲੇ ਸਾਨੂੰ ਮੇਲ ਖਾਲ ਗਈ ਏ, ਨਾਲੇ ਸਾਡੀ ਲੜਾਈ ਮਿਟਾ ਚਲੀ, ਹੋਰ ਸਾਨੂੰ ਕੀ ਚਾਹੀਦਾ? ਤੂੰ ਰਾਤ ਰਹਿੰਦੀ, ਤੇਰੀ ਸੇਵਾ ਪਾਣੀ ਕੋਈ ਕਰਦੇ, ਤੂੰ ਤਾਂ ਭੱਜ ਵੀ ਪਈ।
ਕੋਈ ਨਾ ਪੁੱਤ, ਜੀਂਦੇ ਰਹੋ, ਬਸ ਤੁਹਾਡੇ ਵੱਲੋਂ ਠੰਡੀਆਂ ਹਵਾਵਾਂ ਆਉਣ ਮੈਨੂੰ ਤੇ ਸੇਵਾ ਪਾਣੀ ਏ ਜਿਹੜੀ ਮੈਂ ਹੁਣ ਇੰਨਾ ਹੀ ਏ ਜਿਹੜਾ ਮੈਨੂੰ ਹੱਸ ਕੇ ਤੁਸੀਂ ਬੁਲਾ ਲਿਆ। ਚੰਗਾ, ਨੋਹਾਂ ਮੇਰੀਆਂ ਬਥੇਰੀਆਂ ਚੰਗੀਆਂ, ਮੈਂ ਤਾਂ ਤੈਨੂੰ ਮਜ਼ਾਕ ਕੀਤਾ ਸੀ।
ਅੱਛਾ।
ਉਹ ਤਾਂ ਮੈਨੂੰ
ਤਾਂ ਹੀ ਮੈਂ ਕਹਾਂ ਵੀ ਉਹ ਤਾਂ ਬੋਲਦੀਆਂ ਨੀ ਵਿਚਾਰੀਆਂ, ਤੇ ਉਹ ਕਿੱਥੋਂ ਇੰਨੀ ਗੱਲ ਤੈਨੂੰ ਕਹਿ ਲੈਣੀ।
ਉਹਨਾਂ ਤਾਂ ਮੈਨੂੰ ਕਦੇ ਘਰੋਂ ਬਾਹਰ ਨਹੀਂ ਨਿਕਲਣ ਦਿੱਤਾ।
ਕਹਿੰਦੇ ਡੈਡੀ ਗਿਆ ਸੀ, ਤੂੰ ਉਦੋਂ ਨੀ ਕਿਹਾ ਵੀ ਮੈਂ ਚੱਲੀ
ਕੋਈ ਨਾ, ਮੈਂ ਜਿਨ੍ਹਾਂ ਤੋਂ ਪੈਸੇ ਲੈਣੇ ਸੀ ਨਾ, ਉਹਨਾਂ ਦਾ ਮੁੰਡਾ ਆਂਹਦਾ, ਆਂਟੀ ਮੈਂ ਤੈਨੂੰ ਛੱਡ ਆਵਾਂਗਾ, ਤੇ ਮੈਂ ਕਿਹਾ ਚੱਲ ਕੋਈ ਨਾ, ਫਿਰ ਇਹਨੂੰ ਜ਼ਰੂਰ ਮੈਂ ਵਖਤ ਪਾਵਣਾ ਕੰਮ ਕਾਰ ਵਾਲੇ ਨੂੰ।
ਚੱਲ ਕੋਈ ਨੀ, ਬਾਜ਼ਾਰ ਹੀ ਜਾਣਾ ਸੀ, ਚੱਲ ਨਾਲ ਬੈਠੀ ਜਾਂਦੀ ਤੂੰ, ਹੋਰ ਕੀ ਸੀਗਾ।
ਚੱਲ ਕੋਈ ਨਾ। ਫੇਰ ਕੀ, ਚੰਗਾ ਫੇਰ।
ਚੱਲ ਠੀਕ ਆ।
ਕਰੇ ਪੁੱਤ ਗੇੜਾ ਗੂੜਾ ਮਾਰੀ ਰੱਖਿਆ ਜੇ, ਮੇਰਾ ਵੀ ਦਿਲ ਠੰਡਾ ਰਹੇਗਾ ਵੀ ਮੇਰੀ ਭੈਣ ਦਾ ਘਰ ਹੈ, ਮੇਰੇ ਭਾਣਜੇ ਨੇ ਮੇਰੇ ਕੋਲ ਗੇੜਾ ਮਾਰਦੇ।
ਨਹੀਂ ਨਹੀਂ, ਗਾਂਹ ਬੱਚਿਆਂ ਨੂੰ ਛੁੱਟੀਆਂ ਹੋਣਗੀਆਂ ਨਾ ਫਿਰ।